ਤੇ ਸਭ ਤੋਂ ਪਹਿਲਾਂ ਖਬਰ ਲੁਧਿਆਣਾ ਤੋਂ ਹੈ, ਜਿੱਥੇ aam aadmi party ਦੇ ਵਿਧਾਇਕ ਦੇ ਮੁੰਡੇ ਦੀ ਫੁਕਰਾਪੰਤੀ ਨਜ਼ਰ ਆਈ ਹੈ। ਵਿਧਾਇਕ ਜੀਵਨ ਸਿੰਘ ਸੰਗੋਵਾਲ ਦੇ ਪੁੱਤਰ ਨੇ ਵਿਆਹ ਦੇ ਵਿੱਚ ਹਵਾਈ ਫਾਇਰ ਕੀਤੇ ਨੇ। ਵਿਧਾਇਕ ਦੇ ਪੁੱਤਰ ਨੇ ਇੱਕ ਤੋਂ ਬਾਅਦ ਇੱਕ ਹਵਾਈ ਫਾਇਰ ਕੀਤੇ। ਤਾਂ ਵਿਧਾਇਕ ਜੀਵਨ ਸਿੰਘ ਸੰਗੋਵਾਲ ਦਾ ਇਹ ਪੁੱਤਰ ਹੱਥ ਦੇ ਵਿੱਚ ਹਥਿਆਰ ਤੇ ਹਵਾਈ ਫਾਇਰ ਕੱਢਦਾ ਹੋਇਆ ਨਜ਼ਰ ਆ ਰਿਹਾ ਹੈ। ਇੱਕ ਪਾਸੇ ਸਰਕਾਰ aam aadmi party ਦੀ ਹੈ ਤੇ ਸਰਕਾਰ ਦੇ ਹੀ ਦਿਸ਼ਾ ਨਿਰਦੇਸ਼ ਨੇ ਕਿ ਕੋਈ ਵੀ ਸਮਾਗਮ ਹੋਵੇ, ਵਿਆਹ ਸਮਾਗਮ ਜਾਂ ਕੋਈ ਵੀ ਹੋਰ ਸਮਾਗਮ, ਉੱਥੇ ਇਸ ਤਰੀਕੇ ਦੇ ਨਾਲ ਹਥਿਆਰ ਦੀ ਨੁਮਾਇਸ਼ ਨਹੀਂ ਕੀਤੀ ਜਾ ਸਕਦੀ, ਨਾ ਇਸ ਤਰੀਕੇ ਦੇ ਨਾਲ ਫਾਇਰ ਕੱਢੇ ਜਾ ਸਕਦੇ ਨੇ। ਹਥਿਆਰ ਦੀ ਨੁਮਾਇਸ਼ ਤੇ ਇਸ ਤਰੀਕੇ ਦੇ ਨਾਲ ਹਥਿਆਰ ਲਹਿਰਾਉਣਾ, ਫਾਇਰ ਕੱਢਣ ਦੇ ਉੱਤੇ ਪੂਰਨ ਤਰੀਕੇ ਦੇ ਨਾਲ ਪਾਬੰਦੀ ਹੈ। ਤਾਂ ਦੂਜੇ ਪਾਸੇ ਹੀ ਵਿਧਾਇਕ ਸਾਹਿਬ, ਜੋ aam aadmi party ਦੇ ਵਿਧਾਇਕ ਨੇ ਜੀਵਨ ਸਿੰਘ ਸੰਗੋਵਾਲ, ਇਹਨਾਂ ਦੇ ਪੁੱਤਰ ਦੀ ਇਹ ਫੁਕਰਾਪੰਤੀ ਕਹੋ ਜਾਂ ਫਿਰ ਇਹ ਹੁੱਲੜਬਾਜ਼ੀ ਕਹਿ ਲਓ ਕਿ ਕਿਸ ਤਰੀਕੇ ਦੇ ਨਾਲ ਵਿਆਹ ਸਮਾਗਮ ਦੇ ਵਿੱਚ ਫਾਇਰ ਕੱਢਦਾ ਹੋਇਆ ਨਜ਼ਰ ਆ ਰਿਹਾ ਹੈ, ਹਵਾ 'ਚ ਹਥਿਆਰ ਲਹਿਰਾ ਰਿਹਾ ਹੈ ਇਹ ਨੌਜਵਾਨ ਵਿਧਾਇਕ ਦਾ ਪੁੱਤਰ। ਤਾਂ ਪੁਲਿਸ ਨੇ ਵਿਧਾਇਕ ਦੇ ਪੁੱਤਰ ਨੂੰ ਪੁੱਛਗਿੱਛ ਦੇ ਲਈ ਥਾਣੇ ਸੱਦਿਆ। ਲੁਧਿਆਣਾ ਦੇ ਗਿੱਲ ਹਲਕੇ ਤੋਂ ਵਿਧਾਇਕ ਨੇ ਜੀਵਨ ਸਿੰਘ ਸੰਗੋਵਾਲ। ਲੁਧਿਆਣਾ 'ਚ aam aadmi party ਦੇ ਵਿਧਾਇਕ ਦੇ ਮੁੰਡੇ ਦੀ ਇਹ ਫੁਕਰਾਪੰਥੀ ਹੁੱਲੜਬਾਜ਼ੀ, ਕਿਵੇਂ ਨੇਮਾਂ ਨੂੰ ਛਿੱਕੇ ਦੇ ਉੱਤੇ ਟੰਗਿਆ ਜਾ ਰਿਹਾ ਹੈ, ਇਹ ਤਸਵੀਰ ਬਿਆਨ ਕਰ ਰਹੇ ਹਾਂ ਕਿ ਆਖਰ ਇੱਕ ਪਾਸੇ ਸੂਬੇ ਦੀ ਸਰਕਾਰ ਕਹਿੰਦੀ ਹੈ ਕਿ ਹਥਿਆਰਾਂ ਦੀ ਨੁਮਾਇਸ਼ ਨਹੀਂ ਕਰਨੀ, ਜਨਤਕ ਥਾਵਾਂ ਦੇ ਉੱਤੇ ਹਥਿਆਰ ਲਹਿਰਾਉਣਾ, ਇਸ ਦੀ ਨੁਮਾਇਸ਼ ਸੋਸ਼ਲ ਮੀਡੀਆ ਦੇ ਉੱਤੇ ਵੀ ਨਹੀਂ ਕੀਤੀ ਜਾ ਸਕਦੀ, ਪੂਰਨ ਤਰੀਕੇ ਦੇ ਨਾਲ ਪਾਬੰਦੀ। ਇੱਥੋਂ ਤੱਕ ਕਿ ਪੰਜਾਬੀ ਗਾਇਕਾਂ ਨੂੰ ਵੀ ਆਪਣੇ ਗਾਣਿਆਂ 'ਚ ਹਥਿਆਰਾਂ ਦੀ ਨੁਮਾਇਸ਼ ਦੇ ਉੱਤੇ ਪਾਬੰਦੀ ਲਾਈ ਗਈ ਹੈ। ਸੋਸ਼ਲ ਮੀਡੀਆ ਇਨਫਲੂਐਂਸਰ ਜਿਹੜੇ ਨੇ, ਜੇਕਰ ਕਿਸੇ ਦੇ ਵੱਲੋਂ ਆਪਣੇ ਕਿਸੇ ਵੀਡੀਓ ਦੇ ਵਿੱਚ ਹਥਿਆਰ ਦੀ ਨੁਮਾਇਸ਼ ਕੀਤੀ ਜਾਂਦੀ ਹੈ ਤਾਂ FIR ਦਰਜ ਹੁੰਦੀ ਹੈ, ਆਰਮਜ਼ ਐਕਟ ਦੀਆਂ ਧਾਰਾਵਾਂ ਲੱਗਦੀਆਂ ਨੇ। ਪਰ ਹੁਣ ਤੁਸੀਂ ਵੇਖੋ ਕਿ ਵਿਧਾਇਕ ਸਾਹਿਬ ਦੇ ਪੁੱਤਰ ਦੇ ਵੱਲੋਂ ਜਦੋਂ ਹਵਾਈ ਫਾਇਰ ਕੱਢੇ ਗਏ ਤਾਂ ਕੀ FIR ਦਰਜ ਹੋਈ ਹੈ, ਕਿਹੜੀਆਂ ਧਾਰਾਵਾਂ ਜੇਕਰ FIR ਦਰਜ ਹੋਈ ਉਹ ਲਗਾਈਆਂ ਗਈਆਂ ਨੇ। ਤਾਂ ਵਿਧਾਇਕ ਦੇ ਪੁੱਤਰ ਦੇ ਵੱਲੋਂ ਇਹ ਹਵਾਈ ਫਾਇਰ ਕੱਢੇ ਗਏ ਨੇ। ਪੁਲਿਸ ਨੇ ਵਿਧਾਇਕ ਦੇ ਪੁੱਤਰ ਨੂੰ ਪੁੱਛਗਿੱਛ ਦੇ ਲਈ ਥਾਣੇ ਸੱਦਿਆ। ਤਾਂ ਫਿਲਹਾਲ ਲਾਜ਼ਮੀ ਤੌਰ ਦੇ ਉੱਤੇ ਇਸ ਮਾਮਲੇ 'ਚ FIR ਦਰਜ ਹੋਣੀ ਚਾਹੀਦੀ ਹੈ। ਆਰਮਜ਼ ਐਕਟ ਦੀਆਂ ਧਾਰਾਵਾਂ FIR ਦੇ ਵਿੱਚ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਵਿਧਾਇਕ ਸਾਹਿਬ ਦਾ ਪੁੱਤਰ ਵਿਆਹ ਸਮਾਗਮ ਦੇ ਵਿੱਚ ਹਵਾਈ ਫਾਇਰ ਕੱਢਦਾ ਹੋਇਆ ਨਜ਼ਰ ਆ ਰਿਹਾ ਹੈ, ਆਪਣੀ ਸਰਕਾਰ ਦੇ ਨੇਮਾਂ ਨੂੰ ਛਿੱਕੇ ਟੰਗਦਾ ਹੋਇਆ aam aadmi party ਦੇ ਵਿਧਾਇਕ ਦਾ ਇਹ ਪੁੱਤਰ ਨਜ਼ਰ ਆ ਰਿਹਾ ਹੈ।
ਤਾਂ ਸਰਕਾਰ ਨੇ ਬਹੁਤ ਜ਼ੋਰ ਲਗਾਇਆ, ਪਰ ਮੈਨੂੰ ਲੱਗਦਾ ਹੈ ਕਿ ਸਰਕਾਰ ਆਪਣੇ ਵਿਧਾਇਕ ਜਾਂ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਪੁੱਤਰਾਂ ਨੂੰ ਇਹ ਜਾਣਕਾਰੀ ਦੇਣਾ ਭੁੱਲ ਗਈ। ਇਸੇ ਕਾਰਨ ਹੀ ਤਾਂ ਸ਼ਾਇਦ ਇਹ ਹਵਾਈ ਫਾਇਰ ਇਹ ਨੌਜਵਾਨ ਕੱਢਦਾ ਹੋਇਆ ਨਜ਼ਰ ਆ ਰਿਹਾ ਹੈ, ਜੀਵਨ ਸਿੰਘ ਸੰਗੋਵਾਲ ਦਾ ਇਹ ਪੁੱਤਰ। ਤਾਂ ਲਾਜ਼ਮੀ ਤੌਰ ਦੇ ਉੱਤੇ ਕਾਨੂੰਨੀ ਕਾਰਵਾਈ ਜੋ ਹਰ ਆਮ ਨਾਗਰਿਕ ਦੇ ਉੱਤੇ ਹੁੰਦੀ ਹੈ, ਜੇਕਰ ਨਿਯਮਾਂ ਦੀ ਉਲੰਘਣਾ ਹੁੰਦੀ ਹੈ, ਉਹ ਕੀਤੀ ਜਾਂਦੀ ਹੈ, ਤਾਂ ਫਿਰ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਹੋਏਗੀ? ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਨਵੀਨ ਜੁੜੇ ਨੇ। ਤਾਂ ਨਵੀਨ, ਸਭ ਤੋਂ ਪਹਿਲਾਂ ਇਹੀ ਜਾਣਨਾ ਚਾਹਾਂਗੇ ਕਿ FIR ਦਰਜ ਹੋਈ ਹੈ ਜਾਂ ਫਿਰ ਨਹੀਂ?
ਔਰ ਦੇਖੋ, ਇਹ ਮਾਮਲਾ aam aadmi party ਦੇ ਵਿਧਾਇਕ ਜੀਵਨ ਸਿੰਘ ਸੰਗੋਵਾਲ ਦੇ ਬੇਟੇ ਦੇ ਨਾਲ ਜੁੜਿਆ, ਛੋਟਾ ਬੇਟਾ, ਔਰ ਹਜੇ ਤੱਕ ਪੁਲਿਸ ਨੇ ਇਸ ਪੂਰੇ ਮਾਮਲੇ ਤੇ ਕਾਰਵਾਈ ਨਹੀਂ ਕੀਤੀ, ਕਿਉਂਕਿ ਇੱਕ ਵਿਆਹ ਦਾ ਜਿਹੜਾ ਸਮਾਗਮ ਚੱਲ ਰਿਹਾ ਸੀ, ਉੱਥੇ ਇਹ ਹੱਥ ਦੇ ਵਿੱਚ ਜਿਹੜਾ ਰਿਵਾਲਵਰ ਫੜ ਕੇ ਦੋ ਫਾਇਰ ਕੀਤੇ ਗਏ। ਔਰ ਇਹ ਅਸਲਾ ਜਿਹੜਾ ਹੈ, ਇਹ ਕਿਸ ਦਾ ਸੀ, ਲਾਇਸੈਂਸੀ ਸੀ, ਇਹ ਹਜੇ ਪਤਾ ਨਹੀਂ ਲੱਗ ਪਾਇਆ। ਔਰ ਪੁਲਿਸ ਦੇ ਕੋਲ ਇਹ ਵੀਡੀਓ ਜ਼ਰੂਰ ਗਈ ਹੈ, ਕਿਉਂਕਿ aam aadmi party ਦੀ ਸਰਕਾਰ ਹੈ, aam aadmi party ਦੇ ਗਿੱਲ ਹਲਕੇ ਤੋਂ ਇਹ ਵਿਧਾਇਕ ਨੇ, ਉਹਨਾਂ ਦੇ ਸਾਹਿਬਜ਼ਾਦੇ ਨੇ। ਸੋ ਇਸ ਤਰ੍ਹਾਂ ਦੇ ਨਾਲ ਜਿਸ ਤਰ੍ਹਾਂ ਦੇ ਨਾਲ ਇਹ ਅਸਲਾ ਲਹਿਰਾਇਆ ਜਾ ਰਿਹਾ, ਗੋਲੀਆਂ ਦੋ ਫਾਇਰ ਕੀਤੇ ਜਾ ਰਹੇ ਨੇ, ਆਪਣੇ ਆਪ ਦੇ ਵਿੱਚ ਇਹ aam aadmi party ਦੇ ਵਿਧਾਇਕ ਦੇ ਸਵਾਲ ਉੱਠਣੇ ਲਾਜ਼ਮੀ ਹੈ, ਕਿਉਂਕਿ ਜਿਹੜਾ ਵਿਧਾਇਕ ਆਪਣੇ ਹਲਕੇ ਦੇ ਵਿੱਚ ਲੋਕਾਂ ਨੂੰ ਜਦੋਂ ਮੰਚ ਦੇ ਉੱਤੇ ਜਦੋਂ ਉਪਦੇਸ਼ ਦਿੰਦਾ, ਜਦੋਂ ਪ੍ਰਚਾਰ ਕਰਦਾ, ਤਾਂ ਕਈ ਤਰ੍ਹਾਂ ਦੀਆਂ ਗੱਲਾਂ ਕਰਦਾ, ਪਰ ਇਹ ਜਿਸ ਤਰ੍ਹਾਂ ਦੇ ਨਾਲ ਆਪਣੇ ਹੀ ਉਹਨਾਂ ਦੇ ਸਾਹਿਬਜ਼ਾਦੇ ਇਸ ਤਰ੍ਹਾਂ ਦੇ ਨਾਲ ਹੱਥ ਦੇ ਵਿੱਚ ਰਿਵਾਲਵਰ ਫੜ ਕੇ ਦੋ ਫਾਇਰ ਕਰਦੇ ਨੇ, ਕਿਉਂਕਿ ਪੁਲਿਸ ਨੇ ਪਹਿਲਾਂ ਹੀ ਲੁਧਿਆਣੇ ਦੇ ਵਿੱਚ ਜਿੰਨੇ ਵੀ ਮੈਰਿਜ ਪੈਲੇਸ ਹੈ ਔਰ ਜਿੰਨੇ ਵੀ ਅਜਿਹੇ ਪ੍ਰੋਗਰਾਮ ਹੈ, ਚਾਹੇ ਕਲੱਬ ਹੈ, ਉੱਥੇ ਅਸਲਾ ਲਿਜਾਣ ਤੋਂ ਮਨਾ ਕੀਤਾ। ਔਰ ਜਿਹੜਾ ਪੈਲੇਸ ਹੁੰਦੇ ਨੇ, ਉਹਨਾਂ ਨੇ ਵੀ ਹਦਾਇਤਾਂ ਦਿੱਤੀਆਂ ਕਿ ਕੋਈ ਵੀ ਅਸਲਾ ਜਿਸ ਦੇ ਕੋਲ ਹੋਊਗਾ ਲਾਇਸੈਂਸੀ, ਉਹ ਵਿਆਹ ਸ਼ਾਦੀਆਂ ਦੇ ਵਿੱਚ ਨਹੀਂ ਲਿਜਾ ਸਕਦਾ, ਕਿਉਂਕਿ ਤੁਹਾਨੂੰ ਯਾਦ ਹੋਵੇਗਾ ਕਿ ਪਿਛਲੀਆਂ ਕਈ ਖਬਰਾਂ ਅਜਿਹੀਆਂ ਆਈਆਂ ਨੇ, ਜਦੋਂ ਸਟੇਜ ਦੇ ਉੱਤੇ ਜਦੋਂ DJ ਤੇ ਲੋਕ ਡਾਂਸ ਕਰ ਰਹੇ ਹੁੰਦੇ ਨੇ ਤਾਂ ਕਿਤੇ ਨਾ ਕਿਤੇ ਫਾਇਰ ਆਉਂਦਾ, ਤਾਂ ਉੱਥੇ ਮੌਤ ਵੀ ਹੋ ਜਾਂਦੀ ਹੈ। ਸੋ ਇਹ ਜਿਹੜਾ ਤਸਵੀਰ ਆਈ ਹੈ, ਪੁਲਿਸ ਦੇ ਕੋਲ ਜ਼ਰੂਰ ਵੀਡੀਓ ਪਹੁੰਚੀ ਹੈ, ਪਰ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ।
ਪਰ ਨਵੀਨ, ਸਵਾਲ ਇਹ ਹੈ ਕਿ ਆਖਰ ਕਾਰਵਾਈ ਹੋਈ ਕਿਉਂ ਨਹੀਂ? ਆਪਣੀ ਸਰਕਾਰ ਕਹਿੰਦੀ ਹੈ aam aadmi party ਦੀ ਕਿ ਸੋਸ਼ਲ ਮੀਡੀਆ ਦੇ ਉੱਤੇ ਨਾ ਤਾਂ ਹਥਿਆਰ ਲਹਿਰਾਇਆ ਜਾ ਸਕਦਾ, ਨਾ ਨੁਮਾਇਸ਼ ਹੋ ਸਕਦੀ ਹੈ, ਕਿਸੇ ਹੋਰ ਸਮਾਗਮ ਦੇ ਵਿੱਚ ਹਥਿਆਰ ਨਹੀਂ ਲਹਿਰਾਇਆ ਜਾ ਸਕਦਾ, ਹਵਾਈ ਫਾਇਰ ਕੱਢਣੇ ਤਾਂ ਦੂਰ ਦੀ ਗੱਲ ਹੈ। ਪਰ ਜਦੋਂ ਹੁਣ ਇਹ ਤਸਵੀਰਾਂ ਸਾਹਮਣੇ ਆਈਆਂ ਤਾਂ ਕਾਰਵਾਈ ਦੇ ਵਿੱਚ ਦੇਰੀ ਕਿਉਂ? ਕਿਉਂਕਿ ਮੁੱਖ ਮੰਤਰੀ ਖੁਦ ਇਹ ਵਾਰ-ਵਾਰ ਜ਼ਿਕਰ ਕਰ ਚੁੱਕੇ ਨੇ ਇਹਨਾਂ ਚੀਜ਼ਾਂ ਦਾ ਕਿ ਇਹ ਠੀਕ ਨਹੀਂ, ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਵੀ ਇਹ ਤਸਵੀਰਾਂ ਮੂੰਹ ਚੜਾ ਰਹੀਆਂ ਨੇ।
ਉਹ ਦੇਖੋ, ਲੁਧਿਆਣਾ ਦੀ ਅਗਰ ਮੈਂ ਗੱਲ ਕਰਾਂ ਤਾਂ ਲੁਧਿਆਣਾ ਇੱਕ ਵੱਡਾ ਮਹਾਨਗਰ ਹੈ ਔਰ ਮੇਰੇ ਖਿਆਲ ਨਾਲ ਜਿਹੜੇ ਲਾਇਸੈਂਸ ਹਥਿਆਰਾਂ ਦੇ, ਉਹ ਕਾਫੀ ਵੱਡੀ ਤਾਦਾਦ ਦੇ ਵਿੱਚ ਪੁਲਿਸ ਕਮਿਸ਼ਨਰ, ਪੁਲਿਸ ਵਿਭਾਗ ਵੱਲੋਂ ਦਿੱਤੇ ਗਏ ਨੇ। ਔਰ ਇਹ ਪਹਿਲੇ ਤਸਵੀਰ ਦੇ ਵਿੱਚ ਤਾਂ ਐਂ ਲੱਗਦਾ ਕਿ ਇਹ ਲਾਇਸੈਂਸੀ ਰਿਵਾਲਵਰ ਹੋ ਸਕਦਾ, ਪਰ ਹੈ ਕਿਹਦਾ, ਇਹ ਵੀ ਬੜੇ ਵੱਡੇ ਸਵਾਲ ਉੱਠਦੇ ਨੇ। ਸੂਤਰਾਂ ਤੋਂ ਜਿਹੜੀਆਂ ਖਬਰਾਂ ਮਿਲ ਰਹੀਆਂ ਸਾਨੂੰ ਕਿ ਜਿਹੜਾ ਵਿਧਾਇਕ ਹੈ ਸੰਗੋਵਾਲ, ਜਿਹੜੇ ਗਿੱਲ ਹਲਕੇ ਤੋਂ ਜਿਨ੍ਹਾਂ ਦੇ ਸਾਹਿਬਜ਼ਾਦੇ ਆ, ਉਹਨਾਂ ਨੂੰ ਹਾਈ ਕਮਾਨ ਨੇ ਤਲਬ ਵੀ ਕੀਤਾ, ਕਿਉਂਕਿ ਇਹ ਵੀਡੀਓ ਜਦੋਂ ਦੀ ਵਾਇਰਲ ਹੋਈ ਹੈ ਸੋਸ਼ਲ ਮੀਡੀਆ ਤੇ, ਕਿਉਂਕਿ ਸਵਾਲ aam aadmi party ਦੇ ਵਿਧਾਇਕ ਤੇ ਤਾਂ ਉੱਠਦੇ ਹੀ ਨੇ, ਸਰਕਾਰ ਤੇ ਵੀ ਉੱਠਦੇ ਨੇ। ਸਰਕਾਰ ਆਪ ਹਦਾਇਤਾਂ ਦਿੰਦੀ ਹੈ ਪੁਲਿਸ ਵਿਭਾਗ ਨੂੰ ਕਹਿ ਕੇ, ਪਰ ਜਿਸ ਤਰ੍ਹਾਂ ਦੇ ਨਾਲ ਇਹ ਤਸਵੀਰ ਸਾਹਮਣੇ ਆਈ ਹੈ, ਆਪਣੇ ਆਪ ਦੇ ਵਿੱਚ ਸਵਾਲ ਕਈ ਤਰ੍ਹਾਂ ਦੇ ਖੜੇ ਹੁੰਦੇ ਨੇ। ਹੁਣ ਇਹ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਵਿਧਾਇਕ ਦੇ ਇਹ ਛੋਟੇ ਬੇਟੇ ਦੇ ਉੱਤੇ ਮਾਮਲਾ ਦਰਜ ਹੁੰਦਾ, ਕੋਈ ਕਾਰਵਾਈ ਹੁੰਦੀ ਹੈ ਕਿ ਨਹੀਂ ਹੁੰਦੀ। ਜੇ ਨਹੀਂ ਹੁੰਦੀ ਤਾਂ ਆਪਣੇ ਆਪ ਦੇ ਵਿੱਚ ਇਹ ਇੱਕ ਵੱਡੀ ਪੁਲਿਸ ਦੀ ਲਾਪਰਵਾਹੀ ਵੀ ਹੋਵੇਗੀ ਔਰ ਵੱਡਾ ਸਵਾਲ ਵੀ ਪੁਲਿਸ ਵਿਭਾਗ ਤੇ ਉੱਠਣਾ ਲਾਜ਼ਮੀ ਹੈ ਜੀ।
ਪਰ ਲਾਜ਼ਮੀ ਤੌਰ ਦੇ ਉੱਤੇ ਨਵੀਨ, ਜੇਕਰ ਕਾਰਵਾਈ ਹੁੰਦੀ ਹੈ, ਪਰ ਜੇਕਰ ਕਾਰਵਾਈ 'ਚ ਦੇਰੀ ਵੀ ਹੁੰਦੀ ਹੈ ਤਾਂ ਵੀ ਬਹੁਤ ਬੜੇ ਸਵਾਲ ਨੇ ਕਿ ਝੱਟ ਦੇਣੀ ਪੁਲਿਸ ਕਿਸੇ ਆਮ ਸ਼ਖਸ ਦੀ ਜੇਕਰ ਕੋਈ ਵੀਡੀਓ ਵਾਇਰਲ ਹੋ ਜਾਏ, ਕੋਈ ਸਮਾਗਮ ਦੇ ਵਿੱਚ ਕੋਈ ਆਮ ਸ਼ਖਸ ਇਸ ਤਰੀਕੇ ਦੇ ਨਾਲ ਹਥਿਆਰ ਲੈ ਕੇ ਪਹੁੰਚ ਜਾਏ, ਨੁਮਾਇਸ਼ ਕਰਦੇ, ਤਾਂ ਝੱਟ ਦੇਣੀ ਪਰਚਾ ਹੋ ਜਾਂਦਾ ਹੈ, ਗ੍ਰਿਫਤਾਰੀ ਤੱਕ ਗੱਲ ਪਹੁੰਚ ਜਾਂਦੀ ਹੈ। ਆਰਮਜ਼ ਐਕਟ ਦੀਆਂ ਧਾਰਾਵਾਂ ਤਾਂ ਲਾਜ਼ਮੀ ਤੌਰ ਦੇ ਉੱਤੇ ਲੱਗਦੀਆਂ ਨੇ, ਪਰ ਇਸ ਮਾਮਲੇ ਦੇ ਵਿੱਚ ਅਜੇ ਤੱਕ ਵੀ ਪਰਚਾ ਨਾ ਹੋਣਾ ਜਾਂ ਫਿਰ ਕਾਰਵਾਈ ਦਾ ਨਾ ਹੋਣਾ, ਇਹ ਭਰੋਸੇਯੋਗਤਾ ਨੂੰ ਲੈ ਕੇ ਵੀ ਸਵਾਲ ਹੈ।
ਬਿਲਕੁਲ, ਕਿਉਂਕਿ ਮੈਂ ਪਹਿਲੇ ਵੀ ਆਖਿਆ ਕਿ ਪੰਜਾਬ ਦੇ ਵਿੱਚ ਸਰਕਾਰ aam aadmi party ਦੀ ਆ, ਉਹਨੇ ਸਾਹਿਬਜ਼ਾਦੇ ਜਿਹੜੇ ਆਪਣੇ ਹੱਥ ਦੇ ਵਿੱਚ, ਇਹ ਵਿਧਾਇਕ ਦੇ ਬੇਟੇ ਆਪਣੇ ਹੱਥ ਦੇ ਵਿੱਚ ਦੋ ਫਾਇਰ ਕਰ ਰਹੇ ਨੇ, ਉਹਨਾਂ ਨੂੰ ਇੱਕ ਉਹ ਵੀ ਵਿਧਾਇਕ ਦੇ ਬੇਟੇ ਨੇ ਜਿਹੜੇ ਉਹ ਆਪਣੇ ਛੋਟੇ ਭਰਾ ਨੂੰ ਰੋਕ ਰਹੇ ਨੇ। ਤੋਂ ਜਦੋਂ ਅਜਿਹੀਆਂ ਫੋਟੋ ਜਾਂ ਵੀਡੀਓ ਸੋਸ਼ਲ ਮੀਡੀਆ ਤੇ ਕੋਈ ਅਗਰ ਚਾਹੇ ਉਹ ਸਿੰਗਰ ਦੀ ਗੱਲ ਕਰੀਏ ਕਈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਈ ਅਜਿਹੀਆਂ ਵੀਡੀਓ ਔਰ ਫੋਟੋ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਵੀ ਨੇ, ਪੁਲਿਸ ਨੇ ਕਾਰਵਾਈ ਕੀਤੀ, ਪਰ ਹਜੇ ਤੱਕ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਚੁੱਪੀ ਕਿਉਂ ਸਾਧੀ ਹੋਈ ਹੈ, ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਪੁਲਿਸ ਵਿਭਾਗ ਤੇ ਵੀ ਖੜਾ ਹੁੰਦਾ ਔਰ ਸਰਕਾਰ ਤੇ ਵੀ, ਕਿਉਂਕਿ ਸਰਕਾਰ ਨੂੰ ਚਾਹੀਦਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਹੈ ਔਰ ਕਈ ਮੰਤਰੀ ਨੇ ਜਿਨ੍ਹਾਂ ਕੋਲ ਇਹ ਵਿਧਾਇਕ ਨੇ ਜਿਨ੍ਹਾਂ ਕੋਲ ਇਹ ਵੀਡੀਓ ਪਹੁੰਚੀ ਵੀ ਹੋਏਗੀ, ਪਰ ਹਜੇ ਤੱਕ ਕੋਈ ਵੀ ਇਸ ਪੂਰੇ ਮਾਮਲੇ ਤੇ ਕਾਰਵਾਈ ਨਹੀਂ ਹੋਈ। ਤੋ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਜੀ ਅਮਨ।
ਜੀ ਨਵੀਨ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਵਿਧਾਇਕ ਸਾਹਿਬ ਦੇ ਪੁੱਤਰ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਫਾਇਰਿੰਗ ਕੀਤੀ ਜਾ ਰਹੀ ਹੈ, ਹਵਾ ਦੇ ਵਿੱਚ ਹਥਿਆਰ ਨੂੰ ਲਹਿਰਾਇਆ ਜਾ ਰਿਹਾ ਹੈ, ਲਾਜ਼ਮੀ ਤੌਰ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਆਮ ਤੇ ਖਾਸ ਦੇ ਵਿੱਚ ਫਰਕ ਜਿਹੜਾ ਹੈ ਉਹ ਨਾ ਰਵੇ, ਪੁਲਿਸ ਦੀ ਭਰੋਸੇਯੋਗਤਾ ਵੀ ਬਣੀ ਰਵੇ।